ਬੀ ਸਿੰਘ ਕਿੱਥੋਂ ਰਹਿਮ ਆਲੇ ਆ ਰਤਨ ਸਿੰਘ ਚੌਂਗ ਨਵੀਂ ਵਾਦੀ ਫੈਜ਼ਬੁਰਾ ਕੀ ਗੱਲ ਹੋਈ ਯਾਰ ਤੁਹਾਡੀ ਭਾਜੀ ਕੱਲ ਐਕਚੁਅਲੀ ਨਾ ਤਾਈ ਦੇ ਬੇਟੇ ਦੀ ਇੰਗੇਜਮੈਂਟ ਹੀ ਉੱਥੇ ਅਸੀਂ ਬਿਆਸ ਗਏ ਆ ਸਵੇਰੇ 11:00 11:30 ਵਜੇ ਚਲ ਗਏ ਆ ਠੀਕ ਹੈ ਤੇ ਅਸੀਂ ਉਧਰੋਂ ਆਏ ਆ 11:00 ਵਜੇ ਹਾਂਜੀ ਰਾਤ ਨੂੰ ਸਾਰੇ ਚਲ ਗਏ ਆ ਤੇ ਲੋਕ ਲਗ ਲਾ ਗਏ ਅਸੀਂ ਬਾਹਰ ਆਪਣੇ ਤੇ ਜਦੋਂ ਆਣ ਕੇ ਵੇਖਿਆ 11:00 ਵਜੇ ਕੀ ਹਾਲ ਲੰਬਰੀਆਂ ਲੰਬੂਰੀਆਂ ਖੁੱਲੀਆਂ ਇੱਧਰ ਵੇਖਿਆ ਤੇ ਅੱਗੇ ਵੇਖਿਆ ਤੇ ਅੱਗੇ ਵੀ ਲੰਬਾਰੀਆਂ ਖੁੱਲੀਆਂ ਫਿਰ ਅਸੀਂ ਆਣ ਕੇ ਆਪਣਾ ਕੈਸ਼ ਕੋਸ਼ ਚੈੱਕ ਕੀਤਾ ਤੇ ਆ ਵੀ ਜਿਹੜਾ ਲੋਕ ਹੀ ਇਹ ਹੀ ਲੋਕ ਲੋਕ ਲਾ ਕੇ ਗਏ ਹਾਂ ਕੋਈ ਇੱਧਰ ਦੇਖੋ ਲੋਕ ਹੀ ਲਾ ਕੇ ਗਏ ਹਾਂ ਤੇ ਲੋਕ ਵੀ ਖੁੱਲੇ ਤੋੜੇ ਹੀ ਤੇ ਵਿੱਚ ਤਿੰਨ ਤਿੰਦੇ ਤਿੰਨ ਤੋਂ ਪਲੱਸ ਕੈਸ਼ ਹੀ ਸਾਡੇ ਕੋਲ ਤੇ ਦੋ ਗੋਟੋਲੇ ਸੋਨਾ ਪਿਆ ਸੀ ਉਹ ਸਾਡਾ ਨਹੀਂ ਹੈਗਾ ਉਹ ਚੋਰੀ ਕੀਤਾ ਸਾਡੇ ਕੈਮਰੇ ਲੱਗੇ ਹੀ ਸੀ ਸੀਸੀਟੀਵੀ ਤੇ ਉਹਨਾਂ ਚ ਅਹੀਂ ਕੜਵਾਈ ਆ ਤੇ ਉੱਚ ਬੰਦੇ ਦੀ ਫੋਟੋ ਵੀ ਆਈ ਆ ਤੇ ਇੱਥੇ ਪੇਜ ਕੱਟ ਪਿਆ ਹੀ ਉਹਨਾਂ ਦਾ ਸੀਸੀਟੀਵੀ ਚ ਕੀ ਆਇਆ ਸੀਸੀਟੀਵੀ ਇਹ ਆਇਆ ਕਿ ਬੰਦਾ ਕੰਦ ਟੱਪਣ ਡਿਆ ਤੇ ਜਦੋਂ ਉਹ ਕੰਦ ਟੱਪਿਆ ਉਹ ਵੀ ਆਇਆ ਤੇ ਕਿੰਨੇ ਚਿਰ ਪਹਿਲੇ ਰੈਕਿੰਗ ਵੀ ਕੀਤੀ ਉਹਨੇ ਕਿ ਲੰਗ ਦਾ ਲੰਗ ਦਾ ਰਿਆ ਤੇ ਵੇਂਦਾ ਰਿਆ ਉਹ ਵੀ ਆਇਆ ਤੇ ਜਦੋਂ ਕੰਦ ਟੱਪੀ ਜਦੋਂ ਉਹ ਗਿਆ ਆ ਉਹ ਵੀ ਆਇਆ ਕੋ ਬੰਦਾ ਪਛਾਣ ਚ ਆਇਆ ਬੰਦਾ ਲਾਗੇ ਕਿ ਬੱਲੇ ਵਾਲੇ ਦਾ ਵਖਾਇਆ ਉਹਨਾਂ ਨੂੰ ਤੇ ਉਹਨਾਂ ਨੇ ਦੱਸਿਆ ਕਿ ਇੱਥੋਂ ਦਾ ਹੀ ਆ ਬੰਦਾ ਹਾਂਜੀ ਪੁਲਿਸ ਆਜੀ ਮੌਕੇ ਤੇ ਦਿਖਾ ਸਕਾਈ ਪੁਲਿਸ ਭਾਜੀ ਕੱਲ ਅਸੀਂ ਜਦੋਂ ਰਾਤੀ 12 ਵਜੇ ਗਏ ਆ ਉਦੋਂ ਪੁਲਸ ਵਾਲਿਆਂ ਨੇ ਚੌਂਕੀ ਗਏ ਅਸੀਂ ਇਹ ਫੈਜ਼ਪੁਰਾ ਫੈਜ਼ਪੁਰਾ ਚੌਂਕੀ ਪੈਂਦੀ ਆ ਤੇ ਉੱਥੇ ਹੀ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੋਲਿਆ ਨਹੀਂ ਉਹਨਾਂ ਨੇ ਕਿੰਨੇ ਚਿਰ 12 ਵਜੇ ਅੱਛਾ ਕਿੰਨੇ ਚਿਰ ਕਿੰਨਾ ਟਾਈਮ ਚੌਂਕੀ ਤੇ ਖੜੇ ਰਹਦੇ ਸੀ ਕਾਫੀ ਦਾ 15 ਮਿੰਟ ਅਸੀਂ ਖਲੋਤੇ ਰਹੇ ਆ ਉੱਥੇ ਤੇ ਉੱਥੇ ਦਰਵਾਜ਼ਾ ਦਰਬੂਜਾ ਖੜਕਾਇਆ ਫੋਨ ਵੀ ਕੀਤਾ ਬਾਹਰ ਜਿਹੜਾ ਨੰਬਰ ਲਿਖਿਆ ਉਹਨਾਂ ਦਾ ਫੋਨ ਵੀ ਕੀਤਾ ਫੋਨ ਵੀ ਨਹੀਂ ਲੱਗਾ ਤੇ ਕਾफी ਦਰਵਾਜ਼ਾ ਵੀ ਖੜਕਾਇਆ ਨਹੀਂ ਉਹਨਾਂ ਨੇ ਆਏ ਨਹੀਂ ਵਾਰ ਤੇ ਫਿਰ ਅਸੀਂ 112 ਨੰਬਰ ਤੇ ਸਾਨੂੰ ਫਿਰ ਦੱਸਿਆ ਕਿ 112 ਤੇ ਕਾਲ ਕਰੋ ਉੱਥੇ ਵੀ ਕਾਲ ਨਹੀਂ ਹੋਈ ਕਾਲ ਕੱਟ ਹੋਈ ਜਾਂਦੀ ਤੇ ਫਿਰ ਹਾਰ ਕੇ ਅਸੀਂ ਉੱਥੇ ਥਾਣੇ ਗਏ ਤੇ ਐਸਐਚਓ ਸਾਹਮਣੇ ਸਾਡੀ ਇਹ ਰੱਖ ਕੀਤੀ ਉੱਥੇ ਕਿਸ ਤਰ੍ਹਾਂ ਦੇਖਦੇ ਹੋ ਦਿਨ ਦਿਹਾੜੇ ਇੱਕ ਛੋਰੀ ਕਰ ਜਣਾ ਘਰੇ ਘਰਾਂ ਚੁਕਾਰਿਆ ਬਾਜ਼ਾਰ ਕਿੰਨਾ ਵਗਦਾ ਕਿਸ ਤਰ੍ਹਾਂ ਦੇਖਦੇ ਚੀ ਲੋ ਪਾਜੀ ਜੀ ਸਾਸੂ ਪਈ ਕਰਨਾ ਚਾਹੀਦਾ ਵੇਖੋ 12 ਵਜੇ ਦਾ ਟਾਈਮ ਕੋਈ ਸ਼ਹਿਰੀ ਹੈਗਾ ਕੋਈ ਟਾਈਮ ਜ਼ਿਆਦਾ ਨਹੀਂ ਹੈ 12 ਵਜੇ ਦਾ ਕੋਈ ਪਿੰਡ ਦਾ ਹੋਵੇ ਤਾਂ ਚਲੋ ਫਿਰ ਵੀ ਮੰਨਦੇ ਆਂ ਇਹ ਸ਼ਹਿਰ 'ਚ ਹੈਗਾ ਜੇ ਪੁਲਿਸ ਨਹੀਂ ਸਾਡਾ ਸਾਥ ਦੇਉਗੀ ਤਾਂ ਸਾਥ ਕਿੰਨੇ ਦੇਣਾ ਵੇਖੋ ਟਾਈਮ ਵੀ 4 ਵਜੇ ਦਾ ਕਿ 4 ਵਜੇ ਦਿਨ ਦਿਹਾੜੇ ਸਾਡੇ ਚੋਰੀ ਹੋਈ ਆ ਕੋਈ ਰਾਤ ਹੋਵੇ ਤੇ ਚਲੋ ਹੁੰਦਾ ਲੱਗੇ ਵੀ ਨਾਲੇ ਆਂਢੀ ਗਵਾਂਢੀ ਬਿਲਕੁਲ ਲੱਗੇ ਸਾਡੇ ਕੋਈ ਨਹੀਂ ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ ਵੀ ਆ ਬੰਦੇ ਦਾ ਭਾਜੀ ਸ਼ੱਕ ਦੇ ਸਾਨੂੰ ਵੇਖੋ ਅੱਡੇ ਅਸੀਂ ਕੈਮਰੇ 'ਚ ਹੋਂਸਾਫ ਵੀਡੀਓ ਆਂਡੀ ਉਹਦੀ ਸ਼ੱਕ ਦੇ ਹੀ ਹੁਰਤੇ ਹੀ ਕਰ ਸਕਦੇ ਜਿੰਨੇ ਚੋਰੀ ਕੀਤੀ ਆ ਹਾਂਜੀ ਬੜੀ ਕੀ ਨਾ ਜੀ ਹਾਂਜੀ ਜਸਵਿੰਦਰ ਸਿੰਘ ਜੀ ਸੁਣਿ ਕਿਤੇ ਰਹਿੰਦੇ ਹੋ ਭਰਾ ਨਾਲ ਦਾ ਸਾਡਾ ਘਰ ਆ ਭਰਾਵਾਂ ਵਾਂਗੂ ਸਾਡੀ ਨੰਗੀ ਦੂਹਾਂ ਦੀ ਸਾਰੀ ਮਮਰਾ ਹੀ ਮੱਜਾਂ ਚ ਆ ਰੀਆਂ ਇਕੱਠੇ ਨੰਗੇ ਆ ਕੋਈ ਐਹੋ ਜੀ ਗੱਲਬਾਤ ਨਹੀਂ ਚਾਬੀਆਂ ਸਾਨੂੰ ਦੇ ਜਾਂਦੇ ਜਰੂ ਵਿਚਾਰੇ ਜਾਂਦੇ ਜਾ ਹੀ ਇਹਨਾਂ ਨੂੰ ਕਰਜੇ ਦਾ ਵਿਚਾਲਾ ਖਿਆਲ ਰੱਖਿਓ ਕੱਲ ਚੋਰੀ ਹੋਈ ਹੈ ਕੀ ਇਹ ਦਾ ਮਾਮਲਾ ਦੱਸੋ ਚੋਰੀ ਪਹਿਲਾਂ ਜੀ ਵੇਖੋ ਚਾਰ ਪੰਜ ਵਾਰੀ ਮੁੰਡੇ ਆਣੋਂ ਨੰਗੇ ਆ ਤੇ ਗਲੀ 'ਚ ਸਾਡੇ ਮਾਤਾ ਜੀ ਸਾਡੇ ਨਾਲ ਤੇ ਬੰਦੇ ਆ ਸਬਜੀਪਾਜੀ ਦੀ ਤੇ ਮੈਂ ਵੀ ਉੱਥੇ 12 ਵਜੇ ਤੱਕ ਡਿਊਟੀ ਲਾ ਕੇ ਆਉਣਾ 12 ਵਜੇ ਤੋਂ ਬਾਅਦ ਮੈਂ ਸੌਣਾ 4 ਵਜੇ ਮੈਂ ਉੱਠਦਾ ਵਾਂ ਮੇਰਾ ਕੱਪੜੇ ਦਾ ਕੰਮ ਆ ਤੇ ਬਾਅਦ 'ਚ 4-5 ਵਜੇ ਨੰਗੇ ਤੇ ਮੈਂ ਹੋਰ ਕਿਹਾ ਮੈਂ ਬੰਦੇ ਕਿੱਧਰ ਜਾਣ ਦੇ ਆ ਤੇ ਮੈਂ 12 ਵਜੇ ਮੇਰਾ ਲੜਕਾ ਤੇ ਮੈਂ ਹੀ ਸੌਂਗੇ ਆ ਤੇ ਬਾਅਦ 'ਚ ਬੰਦੇ ਇੱਧਰ ਦੀ ਇੱਕ ਨੇ ਖਿਆਲ ਰੱਖਿਆ ਉੱਥੇ ਨੁਕਰਦੇ ਤੇ ਦੂਜੇ ਨੇ ਗੇਟ ਟੱਪ ਕੇ ਅੰਦਰ ਵੜਿਆ ਆ ਚੀਜ਼ ਹੋਈ ਇਹਦਾ ਕਿੱਧਰ ਕਰਦੇ ਰਹੇ ਹਾਂਜੀ ਪਹਿਲਾਂ ਰੇਕੀ ਇੱਧਰ ਇਹਨਾਂ ਕੀਤੀ ਵੀ ਇੱਧਰ ਦਾ ਨਹੀਂ ਲੱਗਾ ਤੇ ਬਾਅਦ ਕਿੰਨੇ ਬੰ ਬਦੇ ਇਲਾਕੇ ਦੇ ਸੀ ਇਲਾਕੇ ਦੇ ਆ ਇੱਕ ਤੇ ਸਾਡੇ ਲੱਗੇ ਆ ਜੀ ਉਹਨੇ ਤੇ ਮੈਂ ਠੇਕਾ ਦਿੱਤਾ ਰੰਗਦਾ ਤੇ ਮੇਰੀ ਤਾਰ ਦੋਤਾ ਹੀ ਹਾਦੀ ਚੁੱਕ ਕੇ ਲੈ ਗਏ ਸੀ ਬੰਡਲ ਤੇ ਮੈਨੂੰ ਬਾਅਦ ਪਤਾ ਲੱਗਾ ਜਦੋਂ ਵੇਖ ਵੀ ਗਈ ਕਿ ਨਸ਼ਾ ਨਸ਼ਾ ਕਰਦੇ ਸੀ ਇਹ ਜੀ ਤੇ ਮੈਂ ਗਾ ਤੀ ਠੇਕੇ ਮੇਰੇ ਘਰ ਪਾਣੀ ਪੀਣ ਵੀ ਨਾ ਕਦੇ ਵੜ ਜਿਓ ਕੰਮ ਤੇ ਬੜੀ ਦੂਰ ਦੀ ਗੱਲ ਆ ਹੁਣ ਜਿਹੜਾ ਬੰਦਾ ਰਾਤ ਬਰਾਂਧ ਕੀਤਾ ਜਾਂ ਪੁੱਤ ਨੂੰ ਹੀ ਪੜਾਇਆ ਕਿਹੜਾ ਬੰਦਾ ਆ ਉਹ ਆ ਨਾਲ ਦਾ ਗਵਾਂਢੀ ਆ ਜੀ ਪੰਡਾ ਜੀ ਕਰਾਂ ਦਾ ਔਰ ਨਾਲ ਪੂਰਾ ਸੇਫਟ ਕੱਲ ਉਹ ਪੰਜ ਗੇੜੇ ਲੰਗੇ ਉਹ ਮੁੰਡੇ ਦੇ ਨਾਲ ਪਹਿਲੇ ਦਿਨ ਇਹਨਾਂ ਦੇ ਘਰ ਦੇ ਲਾਗੇ ਬੰਨੇ ਕਿਸੇ ਦੇ ਘਰ ਚੋਰੀ ਹੋਈ ਚੋਰੀਆਂ ਤੇ ਵੇਖੋ ਬੜੀਆਂ ਹੁੰਦੀਆਂ ਵਾਂ ਜੀ ਕਰਦੇ ਆ ਉਹ ਮੁੰਡੇ ਤੇ ਪਣੀ 11 ਪਰਚੇ ਆ 11 ਚੋਰੀਆਂ ਨੇ ਕੀਤੀ ਜਿਹੜਾ ਬੰਦਾ ਕੈਮਰੇ ਚ ਆ ਗਿਆ ਉਹ ਤਾਂ ਮੈਂ ਤੁਹਾਨੂੰ ਮੂੰਹ ਤੇ ਕਹਦਾ ਕੋਈ ਬੰਦਾ ਛਾਦਰ ਬੜਾ ਤਗੜਾ ਚੋਰ ਆ ਜੇ ਇਹ ਲੈ ਵੀ ਬੜੀ ਵਾਰੀ ਉਹ ਆਇਆ ਉਹ ਇੱਕ ਵਾਰੀ ਨਹੀਂ ਬੜੀ ਵਾਰੀ ਮੈਂ ਤਾਂ ਕਹ ਪੂਰੀ ਕਰੋ ਜਿਹੜੀ ਇਹੋ ਜੀ ਕਰੋ ਗਾਂ ਪਤਾ ਲੱਗ ਜੇ ਵੀ ਕੀ ਕਰਦੇ ਜੋ ਕੁਝ ਉਹ ਕੋਈ ਫੜਾ ਫੜਾ ਕੇ ਇਧਰੋਂ ਕੱਢਦਾ ਇਧਰੋਂ ਹੀ ਕੱਢਦਾ ਤੇ ਫੜਾ ਕੇ ਸਾਡੇ ਫੜਾਏ ਦਾ ਜਿਹੜੇ ਬੰਦੇ ਤੁਸੀਂ ਫੜਾਏ ਨਹੀਂ ਥਾਣੇ ਸਾਰੇ ਗਏ ਨੇ ਮੈਂ ਤ ਰਾਤੀ ਰੌਲਾ ਪਿਆ ਇਹਨਾਂ ਦਾ ਤੇ ਅਗਰ ਚਲੋ ਪਰੌਣੇ ਆਏ ਹੋਣੇ ਸ਼ਾਇਦ ਉਹਨਾਂ ਦੇ ਵੀ ਉਹਨਾਂ ਦੇ ਘਰ ਕਿਉਂ ਹੋਇਆ ਤੇ ਮੈਨੂੰ ਤੇ ਵਿਚਾਰੇ ਸਵੇਰੇ ਨੇ 7 ਵਜੇ 6 ਵਜੇ ਠਾਇਆ ਬੂਆ ਤੇ ਇੱਕ ਭਰਾਇਆ ਤੇ ਮੈਂ ਆਪਸ ਕੋਲ ਢੀੜੇ ਨਹੀਂ ਪਾਇਆ ਤੇ ਮੈਂ 7:30 ਮੈਨੂੰ ਕਹਿੰਦਾ ਚੋਰੀ ਹੋ ਗਈ ਮੈਂ ਤੇਰਾ ਬੰਦਾ ਤੁਸੀਂ ਫੜਾਇਆ ਪੁੱਤ ਨੇ ਫੜਾ ਕੇ ਤੁਸੀਂ ਆ ਫੜਾਇਆ ਬੰਦਾ ਕਿਹੜਾ ਜੀ ਇਹ ਸਵੇਰੇ ਆਪ ਅਸੀਂ ਚੁੱਕਿਆ ਸਰੇ 6 ਵਜੇ ਸਾਡੇ 6 ਵਜੇ ਕਰੋ ਉਹਨੇ ਜਾ ਕੇ ਦੂਜਾ ਉਹ ਆ ਦੇ ਬੋਤਲੋਂ 5000 ਰੁਪਿਆ ਦੇ ਗਿਆ ਮਾਮੇ ਦਾ ਪੁੱਤ ਬਣੀ ਭੁਆ ਦਾ ਹੀ ਉਹਨੂੰ 5000 ਦੇਗਾ ਤੇ ਉਹ ਬੰਦਾ ਛਾਦਰ ਫਜੇ ਘਰੋਂ ਫਰਾ ਰਿਆ ਜਿੰਨੇ ਅਸਲ ਚੋਰੀ ਕੀਤੀ ਲੱਗਦਾ ਇਹ ਕੰਮ ਉਸਦਾ ਹੀ ਫੜਨ ਦਾ ਨਹੀਂ ਕੰਮ ਕੀਤਾ ਜੀ ਨਹੀਂ ਕੰਮ ਤੇ ਵੇਖੋ ਹੋ ਰਾਇਆ ਚਲੋ ਅਹੀ ਤੇ ਹੁਣ ਉਹਨਾਂ ਨੂੰ ਕਹਿ ਹੀ ਸਕਦੇ ਆ ਜੀ ਸਰ ਸੁਣਾਈ ਨਹੀਂ ਕੀਤੀ ਸੁਣਾਈ ਤੇ ਕਰਨ ਆ ਵੇਖੋ ਸਾਡੇ ਲੱਗ ਚੋਰੀ ਹੋਈ ਸੀ ਨਾ ਉਹਨਾਂ ਗੋਰੇ ਉਹਨਾਂ ਦੀ ਸੁਣਾਈ ਹੋਈ ਸੀ ਨਾ ਤੇ ਅੱਜ ਤੱਕ ਬੰਦੇ ਬਾਹਰ ਨਹੀਂ ਆਏ ਪੈਸਾ ਵੀ ਉਹਨਾਂ ਨੂੰ ਮਿਲ ਗਿਆ ਸਮਾਨ ਵੀ ਮਿਲ ਗਿਆ ਕਹਿੰਦੇ ਇਹਨਾਂ ਨੂੰ ਬਾਹਰ ਨਹੀਂ ਆਉਣਾ ਚਾਹੀਦਾ ਤੇ ਇਹਨੂੰ ਕਹਿੰਦੇ ਕਾਰਵਾਈ ਕਰੋ ਪੂਰੀ ਕਰੋ ਫਿਰ ਮਾਮਲਾ ਜ ਫਾਈਪ ਰ ਮੇਜਰ ਸਿੰਘ ਪਰਵਾਰ ਸਮਿਤ ਰਹਿ ਰਿਆ ਸੀ ਆਪਣੇ ਤੇ ਉਹ ਕੱਲ ਕੇ ਆਪਣੇ ਕੇ ਫੰਕਸ਼ਨ ਚ ਬਾਹਰ ਗਏ ਸੀ ਤੇ ਕਿਸੇ ਅਣਪਛਾਤੇ ਇਹਨਾਂ ਦਾ ਕੰਦ ਟਪ ਕੇ ਤੇ ਅੰਦਰ ਉਹ ਜਿਹੜਾ ਕਰੀਬ 3 ਲੱਖ ਰੁਪਏ 3 ਲੱਖ 20 ਹਜ਼ਾਰ ਰੁਪਏ ਤੇ 3 ਲੱਖ 40 ਹਜ਼ਾਰ ਤੇ ਉਹ ਕੁਝ ਉਹਨਾਂ ਦੇ ਆਪਣਾ ਗਹਿਣੇ ਸੀ ਸੋਨੇ ਦੇ ਚੋਰੀ ਕਰਕੇ ਲੈ ਗਿਆ ਜਦੋਂ ਕਿ ਸੀਸੀਟੀਵੀ ਫੁਟੇਜ ਵੇਖਦੇ ਆਂ ਸੀਜੀ ਫਰ ਲੈ ਦਾ ਤੇ ਬੰਦਾ ਛੇ ਜਲਦ ਜਲਦ ਵਿਸਤਾਰ ਕਰ ਲਿਆ ਜਾਊਗਾ ਕਿੰਨੇ ਦਾ ਟਾਈਮ ਸੀ ਦੱਸਿਆ ਪਰਿਵਾਰ ਨੇ ਵਾਕੇ ਨਹੀਂ ਪਰਿਵਾਰ ਜਿਹੜੇ ਪਰਿਵਾਰੇ ਕੱਲ੍ਹ ਦੇ ਸ਼ਿਕਸ਼ੇ ਦੇ 11 ਵਜੇ ਗਏ ਰਾਤ 10:30 ਵਜੇ ਵਾਪਸ ਆਏ ਸੀਗੇ ਉਹ ਇਹਨਾਂ ਜਲਦ ਜਲਦ ਫੜ ਲੈਣਾ ਜੀ ਕਿ ਗ੍ਰਫਤਾਜ ਕਰਨੀ ਚਾਹੀਦੀ ਸਰ ਪਰਿਵਾਰ ਲੱਗਣਾ ਬਰਾਦ ਚੌਂਕੀ ਦਾ ਦੁਆਰ ਖੁੱਲਦੇ ਰੇ ਕਿਸੇ ਨੇ ਖੋਲਿਆ ਨਹੀਂ ਦੁਆਜਾ ਰਾਤੀ ਮਾਜਮਾਨ ਦੋ ਬੇ ਖੋਜੀ ਕਿ ਅੱਲਾ ਮਾਜਮ ਸੀਗਾਰਾਤ ਉਹਨਾਂ ਉਹਨਾਂ ਨੇ ਉਹਨਾਂ ਨੇ ਹੀ ਮੁਰਗੇ ਸਾਨੂੰ ਠਾਣੇ ਦੱਸਿਆ ਠਾਣੇ ਉਹ ਰਾਜਵੀਰ ਸਿੰਘ ਐਸੇ ਹੀ ਗਏ ਸੀਗੇ ਉਹਨਾਂ ਨੇ ਉਹ ਵੀ ਮੌਕੇ ਤੇ ਗਏ ਸੀ ਉਹ ਆਪਣਾ ਇਕੱਲਾ ਮੁਲਾਜ਼ਮ ਹੋਣ ਕਰਕੇ ਸ਼ਾਇਦ ਉਹਨੇ ਨਾ ਖੋਲ੍ਹ ਜੀਓ ਹੁਣ ਆਪਣਾ ਕੀ ਕਾਰਜ ਪਿਆਰ ਵੀ ਅਸੀਂ ਸੀਸੀਟੀਵੀ ਫੁਟੇਜ ਵੇਖਣਦੇ ਆਂ ਸ਼ਾਮਾਂ ਤੱਕ ਅਸੀਂ ਜਲਦ ਤੋਂ ਜਲਦ ਕੋਈ ਨਾ ਕੋਈ ਇਹ ਪਤਾ ਹੀ ਇਹਦੇ ਗੁਸਤਾਰ ਕਰ ਲਾਂਗੇ ਚੋਰੀ ਜੀ ਰਿਪੋਰਟ ਹੋ ਜੂਗੀ